ਸਤਿਕਾਰਯੋਗ ਮੁਲਾਜ਼ਮ ਸਾਥੀਓ, ਅੱਜ cpf ਕਰਮਚਾਰੀ ਯੂਨੀਅਨ ਪੰਜਾਬ ਦੀ ਮੀਟਿੰਗ ਲੁਧਿਆਣਾ ਵਿਖੇ ਹੋਈ। ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿੱਥੇ ਨਾ ਤਾਂ ਸਾਨੂੰ nps ਚਾਹੀਦੀ, ਨਾ ਯੂਪੀਐਸ। ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਸੰਘਰਸ਼ ਅਸੀਂ OPS, ਭਾਵ ਕਿ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦੇ ਲਈ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਹਾਂਗੇ। ਸੋ ਉਹ ਦਿਨ ਦੂਰ ਨਹੀਂ ਜਿਹੜੀ ਸਰਕਾਰ ਨੇ ਅੱਜ nps ਨੂੰ ਯੂਪੀਐਸ ਤੇ ਲਿਆ ਕੇ ਖੜਾ ਕਰਤਾ ਹੈ। ਜੇਕਰ ਅਸੀਂ ਐਸੇ ਤਰ੍ਹਾਂ ਹੀ ਕੌਮੀ ਪੱਧਰ ਤੇ ਤੇ ਸੂਬਿਆਂ ਦੇ ਵਿੱਚ ਪ੍ਰੋਗਰਾਮ ਕਰਦੇ ਰਹੇ ਤਾਂ ਯੂਪੀਐਸ ਨੂੰ OPS ਦੇ ਵਿੱਚ ਬਦਲਣ ਤੋਂ ਵੀ ਜ਼ਿਆਦਾ ਦੇਰ ਨਹੀਂ ਲੱਗੇਗੀ। ਸੋ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਜੋ ਫੈਸਲਾ ਕੀਤਾ ਹੈ, ਉਹ ਫੈਸਲਾ ਇਸ ਤਰ੍ਹਾਂ ਆ ਕਿ ਅੱਜ ਇੱਕ ਸਤੰਬਰ ਤੋਂ ਜਿਹੜਾ ਕੰਪਿਊਟਰ ਅਧਿਆਪਕਾਂ ਵੱਲੋਂ ਧੂਰੀ ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ, ਉਸ ਪ੍ਰੋਗਰਾਮ ਦਾ cpf ਕਰਮਚਾਰੀ ਯੂਨੀਅਨ ਪੁਰਜੋਰ ਹਮਾਇਤ ਕਰਦੀ ਏ ਤੇ ਆਪਣੇ ਅਸੀਂ ਜ਼ਿਲ੍ਹਾ ਆਗੂਆਂ ਨੂੰ ਵੀ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਸਮਾਂ ਲੱਗੇ ਤਾਂ ਉਸ ਪ੍ਰੋਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਯਕੀਨੀ ਬਣਾਉਣ। ਉਸ ਦੇ ਨਾਲ ਨਾਲ ਕੌਮੀ ਪੱਧਰ ਦਾ ਇੱਕ ਪ੍ਰੋਗਰਾਮ ਹੈ ਦੋ ਤੋਂ ਲੈ ਕੇ ਛੇ ਸਤੰਬਰ ਤੱਕ ਦਾ। ਇਸ ਪ੍ਰੋਗਰਾਮ ਦੇ ਮੁਤਾਬਕ ਦੇਸ਼ ਭਰ ਦੇ ਜਿੰਨੇ ਵੀ ਸਰਕਾਰੀ ਕਰਮਚਾਰੀ ਨੇ, ਜਿੰਨੇ ਵੀ ਉਹ ਲੋਕ ਜਿਹੜੇ nps ਤੇ ਹੁਣ ਯੂਪੀਐਸ ਤੋਂ ਵੀ ਪ੍ਰਭਾਵਿਤ ਨੇ, ਇਹ ਇਕੱਠੇ ਹੋ ਕੇ ਆਪਣੇ ਸਕੂਲਾਂ, ਕਾਲਜਾਂ, ਦਫ਼ਤਰਾਂ ਦੇ ਵਿੱਚ ਜਿੱਥੇ-ਜਿੱਥੇ ਨੌਕਰੀ ਕਰਦੇ ਨੇ, ਕਾਲੇ ਰੰਗ ਦੀ ਪੱਟੀ ਹੱਥ ਬੰਨ੍ਹ ਕੇ ਇਹ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਔਰ ਖਾਸ ਤੌਰ ਤੇ ਯਾਦ ਰਹੇ ਕਿ ਦੋ ਤੋਂ ਛੇ ਸਤੰਬਰ ਤੱਕ ਦਾ ਪ੍ਰੋਗਰਾਮ ਇਹ ਆਲ ਓਵਰ ਇੰਡੀਆ ਦਾ ਪ੍ਰੋਗਰਾਮ ਹੈ, ਪੂਰੇ ਦੇਸ਼ ਭਰ ਦੇ, ਭਾਵ ਕਿ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਇਹ ਪ੍ਰੋਗਰਾਮ ਹੈ ਜਿਹੜਾ ਉਹ ਚੱਲੇਗਾ। ਉਹਦੇ ਨਾਲ ਨਾਲ ਅਸੀਂ ਜਿਹੜਾ ਤਿੰਨ ਸਤੰਬਰ ਦਾ ਪ੍ਰੋਗਰਾਮ ਸਾਂਝੇ ਫਰੰਟ ਵੱਲੋਂ ਵਿਧਾਨ ਸਭਾ ਦੇ ਘਿਰਾਓ ਦਾ ਰੱਖਿਆ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਉਸ ਪ੍ਰੋਗਰਾਮ ਨੂੰ ਅਸੀਂ ਸਮਰਥਨ ਦਿੰਨੇ ਆ ਤੇ ਸਾਥੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹ ਤਿੰਨ ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦੇ ਘਿਰਾਓ ਦਾ ਜਿਹੜਾ ਪ੍ਰੋਗਰਾਮ ਸਾਂਝੇ ਫਰੰਟ ਵੱਲੋਂ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ। ਅਗਲਾ ਜਿਹੜਾ ਅਸੀਂ ਪ੍ਰੋਗਰਾਮ ਉਲੀਕਿਆ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਚਾਰ ਜਗ੍ਹਾ ਦੇ ਉੱਤੇ ਜਿਮਨੀ ਚੋਣ ਜਲਦ ਆ ਰਹੀ ਹੈ, ਪਰ ਉਹਦੇ ਵਿੱਚੋਂ ਗਿੱਦੜਬਾਹਾ ਤੇ ਬਰਨਾਲਾ, ਇਹ ਦੋ ਜਿਹੜੀਆਂ ਜਿਮਨੀ ਚੋਣਾਂ ਨੇ, ਇਹਨੂੰ ਮੁੱਖ ਟਾਰਗੇਟ ਕੀਤਾ ਗਿਆ ਅਤੇ ਜਲਦ ਹੀ ਜਦੋਂ ਵੀ ਤਰੀਕਾਂ ਦਾ ਐਲਾਨ ਮਾਨਯੋਗ ਚੋਣ ਕਮਿਸ਼ਨਰ ਸਾਹਿਬ ਕਰਨਗੇ ਤਾਂ ਉਸ ਸਮੇਂ ਗਿੱਦੜਬਾਹਾ ਤੇ ਬਰਨਾਲੇ ਦੇ ਵਿੱਚ cpf ਕਰਮਚਾਰੀ ਯੂਨੀਅਨ ਵੱਡੀ ਗਿਣਤੀ ਦੇ ਵਿੱਚ ਜਾ ਕੇ ਝੰਡਾ ਮਾਰਚ ਕਰੇਗੀ, ਰੋਸ ਪ੍ਰਦਰਸ਼ਨ ਕਰੇਗੀ ਤੇ ਲੋਕਾਂ ਨੂੰ ਅਸੀਂ ਅਵੇਅਰ ਕਰਾਵਾਂਗੇ ਕਿ ਉਹ ਸਰਕਾਰ ਹੈ ਬਾਈ ਦੇ ਵਿੱਚ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਕਰਕੇ ਸਰਕਾਰ ਬਣਾਤੀ, ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਲਗਾਤਾਰ ਮੀਟਿੰਗਾਂ ਕਰਕੇ, ਮੀਟਿੰਗਾਂ ਦੇ ਕੇ, ਮੀਟਿੰਗਾਂ ਕਰਨ ਤੋਂ ਭੱਜ ਰਹੇ ਨੇ। ਤੇ ਐਸੇ ਚੀਜ਼ ਦਾ ਜਿਹੜਾ ਮਸਲਾ ਹੈ, ਕਿਉਂਕਿ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਚੋਣ ਹੋ ਜਾ ਰਹੀ ਹੈ, ਬਿਗਲ ਵੱਜ ਚੁੱਕਿਆ ਹੋਇਆ ਚੋਣਾਂ ਦਾ, ਉਹਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਕਿ ਬਹੁਤ ਜਲਦ ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ ਅਤੇ ਅੰਬਾਲਾ ਵਿਖੇ ਇੱਕ ਵੱਡੇ ਪੱਧਰ ਤੇ ਪ੍ਰੈਸ ਕਾਨਫਰੰਸ ਕਰਾਂਗੇ। ਉਸ ਪ੍ਰੈਸ ਕਾਨਫਰੰਸ ਦਾ ਇੱਕੋ ਇੱਕ ਏਜੰਡਾ ਹੋਏਗਾ, ਆਮ ਆਦਮੀ ਪਾਰਟੀ ਅਤੇ ਪੰਜਾਬ ਵਿਚਲੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ, ਉਹਨਾਂ ਦੀ ਅਸਲੀਅਤ ਲੋਕਾਂ ਨੂੰ ਦੱਸਾਂਗੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਸਰਕਾਰ ਤੇ ਪਾਰਟੀ ਦੇ ਬਹਿਕਾਵੇ 'ਚ ਆ ਕੇ ਬਹੁਤ ਵੱਡੀ ਮੈਜੋਰਟੀ ਆਮ ਆਦਮੀ ਪਾਰਟੀ ਨੂੰ ਦਿੱਤੀ, ਪਰ ਜਿਹੜੇ ਬਦਲਾਅ ਦੀ ਉਮੀਦ ਰੱਖੀ ਗਈ ਸੀ ਉਹ ਬਦਲਾਅ ਅੱਜ ਤੱਕ ਨਹੀਂ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਪੁਰਾਣੀ ਪੈਨਸ਼ਨ ਦੀ, ਤਾਂ ਸਾਡੀਆਂ ਬਦਲੀਆਂ ਹੁੰਦੀਆਂ, ਸਾਨੂੰ ਸਖਤੀ ਦੇ ਨਾਲ ਪੇਸ਼ ਆਉਂਦੀ ਹੈ ਸਰਕਾਰ। ਜੇ ਕੋਈ ਧਰਨਾ ਰੈਲੀ ਕਰਦੇ ਆ ਤੇ ਸੱਤ ਇਕਵੰਜਾ ਵਰਗੇ ਪਰਚੇ ਨੇ ਜਿਹੜੇ ਉਹ ਸਾਡੇ ਮੁਲਾਜ਼ਮਾਂ ਨੂੰ ਡਰਾਇਆ ਜਾ ਰਿਹਾ ਹੈ। ਸੋ ਉਹਦਾ ਵਿਰੋਧ ਕਰਨ ਦੇ ਲਈ, ਸਰਕਾਰ ਦੀ ਅਸਲੀਅਤ ਦੱਸਣ ਦੇ ਲਈ ਇਹ ਪ੍ਰੈਸ ਕਾਨਫਰੰਸ ਆ ਚੰਡੀਗੜ੍ਹ ਤੇ ਅੰਬਾਲੇ ਦੇ ਵਿੱਚ ਕਰਾਂਗੇ ਤੇ ਹਰਿਆਣੇ ਦੇ ਲੋਕਾਂ ਨੂੰ ਹਰਿਆਣੇ ਦੇ ਵਿੱਚ ਜਾ ਕੇ cpf ਕਰਮਚਾਰੀ ਯੂਨੀਅਨ ਇਹ ਅਪੀਲ ਕਰੇਗੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਵੀ ਐਸੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਬਦਲਾਅ ਦੇ ਨਾਂ ਨੂੰ ਵੋਟਾਂ ਪਾਈਆਂ ਸੀ, ਪਰ ਬੜੀ ਹੈਰਾਨੀ ਹੈ ਕਿ ਮੁੱਖ ਮੰਤਰੀ ਸਾਹਿਬ ਹੁਣ ਤੱਕ ਸਾਡੇ ਨਾਲ ਸਤਾਰਾਂ ਤੋਂ ਵੱਧ ਮੀਟਿੰਗਾਂ ਪੋਸਟਪੋਨ ਕਰ ਚੁੱਕੇ ਨੇ, ਪਰ ਮੀਟਿੰਗ ਕਰਦੋ ਕਰਦੇ ਕਦੋਂ ਨੇ? ਉਸ ਵਕਤ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਦੇ ਨੇ ਜਦੋਂ ਕੋਈ ਨਾ ਕੋਈ ਜਿਮਣੀ ਚੋਣ ਹੋਵੇ। ਸਿਰਫ ਇੱਕੋ ਇੱਕ ਬਹਾਨਾ ਹੁੰਦਾ ਹੈ ਕਿ ਜਿਮਣੀ ਚੋਣ ਹੈ, ਚੋਣ ਜਾਬਤਾ ਲੱਗਾ, ਇਸ ਤੋਂ ਬਾਅਦ ਬੁਲਾ ਕੇ ਮੈਂ ਤੁਹਾਡਾ ਮੁੱਦਾ ਹੱਲ ਕਰ ਦੂੰ। ਜਿਮਣੀ ਚੋਣ ਲੰਘ ਜਾਂਦੀ ਏ ਤੇ ਮੁੱਦਾ ਉੱਥੇ ਦਾ ਉੱਥੇ ਰਹਿੰਦਾ। ਪਰ ਇਸ ਵਾਰ ਜਿਹੜਾ ਗਿੱਦੜਬਾਹਾ ਤੇ ਬਰਨਾਲੇ ਦੇ ਵਿੱਚ, ਹਰਿਆਣੇ ਦੇ ਵਿੱਚ ਲੋਕਾਂ ਨੂੰ ਜਾ ਕੇ ਅਸੀਂ ਜਾਗਰੂਕ ਕਰਾਂਗੇ। ਸੋ ਮੇਰੀ ਤੁਹਾਨੂੰ ਇਹ ਅਪੀਲ ਆ ਕਿ ਇਹਨਾਂ ਪ੍ਰੋਗਰਾਮਾਂ ਨੂੰ ਵੱਧ ਤੋਂ ਵੱਧ ਕਾਮਯਾਬ ਕਰੀਏ। ਦੋ ਤੋਂ ਛੇ ਤਰੀਕ ਤੱਕ ਕਾਲੇ ਬਿੱਲੇ ਕਾਲੇ ਬੈਚ ਲਗਾ ਕੇ ਸਰਕਾਰ ਦਾ nps ਤੇ ups ਦਾ ਵਿਰੋਧ ਕਰੀਏ। ਇੱਕ ਸਤੰਬਰ ਕੰਪਿਊਟਰ ਅਧਿਆਪਕਾਂ ਦਾ ਜਿਹੜਾ ਪ੍ਰੋਗਰਾਮ ਅੱਜ ਤੋਂ ਸ਼ੁਰੂ ਹੋ ਰਿਹਾ, ਉਹਦੇ ਵਿੱਚ ਸ਼ਮੂਲੀਅਤ ਜ਼ਰੂਰ ਕਰੀਏ ਤੇ ਉਹਦੇ ਨਾਲ ਨਾਲ ਤਿੰਨ ਸਤੰਬਰ ਵਿਧਾਨ ਸਭਾ ਦਾ ਜਿਹੜਾ ਘਿਰਾਓ ਏ, ਉਹਦੇ ਵਿੱਚ ਜਿਹੜੀ ਸ਼ਮੂਲੀਅਤ ਹੈ ਉਹ ਯਕੀਨੀ ਬਣਾਈਏ। ਉਹਦੇ ਨਾਲ ਮੈਂ ਤੁਹਾਨੂੰ ਇੱਕ ਦੱਸ ਦੇਣਾ ਚਾਹੁੰਦਾ ਕਿ ਪੰਦਰਾਂ ਸਤੰਬਰ ਨੂੰ ਦਿੱਲੀ ਦੇ ਵਿੱਚ National Movement for Old Pension Scheme ਦੀ ਕੌਮੀ ਪੱਧਰੀ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਅਸੀਂ ਜਲਦ ਹੀ ਦੇਸ਼ ਵਿਆਪੀ ਪ੍ਰੋਗਰਾਮ ਜਾਂ ਰੈਲੀਆਂ ਜਾਂ ਧਰਨੇ ਮੁਜ਼ਾਹਰਿਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਵੀ ਅਸੀਂ ਜਲਦ ਉੱਥੇ ਉਲੀਕਣ ਜਾ ਰਹੇ ਹਾਂ। ਸੋ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਰੱਖਦਾ ਕਿ ਜਿੱਦਾਂ ਤੁਸੀਂ ਪਹਿਲਾਂ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੱਤਾ, ਇਸ ਪ੍ਰੋਗਰਾਮ ਦੇ ਵਿੱਚ ਵੀ ਸਾਡਾ ਸਾਥ ਜ਼ਰੂਰ ਦਿਓਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।